ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਬਜੀਤ ਸਿੰਘ ਬੈਂਕਾ, ਅਕਾਲੀ ਦਲ ਵਾਰਸ ਪੰਜਾਬ ਟੀਮ ਤਰਨਤਾਰਨ ਸਾਹਿਬ।
ਬਾਬਾ ਜੀ, ਅੱਜ ਜਸਤਰਵਾਲ ਪਿੰਡ ਦੇ ਵਿੱਚ ਪਹੁੰਚੇ ਹੋ, ਕਿਹਨਾਂ ਦੇ ਨਾਲ ਤੁਹਾਡਾ ਰਾਬਤਾ ਹੈ ਤੇ ਕੀ ਹੁਣ ਇੱਥੇ ਕਰਨ ਜਾ ਰਹੇ ਹੋ?
ਅਸੀਂ ਪਿੰਡ ਜਸਤਰਵਾਲ 'ਚ ਪਹੁੰਚੇ ਹਾਂ। ਸਾਡਾ ਰਾਬਤਾ ਸਰਦਾਰ ਬਲਵਿੰਦਰ ਸਿੰਘ ਜੀ ਨਾਲ ਹੋਇਆ ਸੀ, ਜਿਹੜੇ ਕਿ ਇੱਥੇ ਖੇਤੀ ਕਰਦੇ ਨੇ ਔਰ ਖੁਦ 1.5 ਕਿੱਲੇ ਦੇ ਮਾਲਕ ਨੇ ਤੇ ਬਾਕੀ ਉਹਨਾਂ ਨੇ ਕਰੀਬ 15 ਤੋਂ 20 ਕਿੱਲੇ ਜ਼ਮੀਨ ਜਿਹੜੀ ਸੀ ਉਹ ਠੇਕੇ ਤੇ ਲਈ ਹੋਈ ਸੀ ਤੇ ਉਹਨਾਂ ਦੀ ਪੂਰੀ ਦੀ ਪੂਰੀ ਫਸਲ ਜਿਹੜੀ ਆ ਬਰਬਾਦ ਹੋ ਚੁੱਕੀ ਹੈ। ਇਸ ਵਕਤ ਵੀ ਉਹਨਾਂ ਦੀ ਫਸਲ ਦੇ ਵਿੱਚ ਕਰੀਬ 3 ਤੋਂ 4 ਫੀਟ ਤੱਕ ਪਾਣੀ ਆ ਤੇ ਉਹਨਾਂ ਨੇ ਜਿਹੜੇ ਹੈਗਾ ਸੀ ਜਿਨ੍ਹਾਂ ਤੋਂ ਜ਼ਮੀਨ ਲਈ ਹੈ, ਸਰਦਾਰ ਪ੍ਰਗਟ ਸਿੰਘ ਤੇ ਸਰਦਾਰ ਜਗਜੀਤ ਸਿੰਘ ਜੀ, ਦੋਵੇਂ ਭਰਾ ਨੇ, ਤੇ ਉਹਨਾਂ ਨੇ ਵੱਡੀ ਆਪਣਾ ਦਿਲ ਦਿਖਾਉਂਦੇ ਹੋਏ, ਪੰਜਾਬੀ ਦਿਖਾਉਂਦੇ ਹੋਏ ਉਹਨਾਂ ਨੇ ਸਰਦਾਰ ਬਲਵਿੰਦਰ ਸਿੰਘ ਦਾ ਪੂਰੇ ਸਾਲ ਦਾ ਠੇਕਾ ਮਾਫ ਕਰ ਦਿੱਤਾ ਤੇ ਉਹਨਾਂ ਨੂੰ ਮੁੜ ਵਸੇਵੇ ਵਾਸਤੇ ਇੱਕ ਵੱਡਾ ਯੋਗਦਾਨ ਦਿੱਤਾ, ਜਿਹਦੇ ਵਾਸਤੇ ਅਸੀਂ ਸਰਦਾਰ ਪ੍ਰਗਟ ਸਿੰਘ ਤੇ ਸਰਦਾਰ ਜਗਜੀਤ ਸਿੰਘ ਜੀ ਦਾ ਧੰਨਵਾਦ ਕਰਨ ਵਾਸਤੇ ਇੱਥੇ ਪਹੁੰਚੇ ਆ। ਤੇ ਅਸੀਂ ਅਪੀਲ ਕਰਦੇ ਆ ਪੰਜਾਬ ਦੇ ਹਰ ਉਸ ਸ਼ਹਿਰੀ ਨੂੰ, ਹਰ ਉਸ ਨਾਗਰਿਕ ਨੂੰ, ਜਿਹੜੇ ਆ ਇਹਨਾਂ ਨੇ ਮਿਸਾਲ ਕਾਇਮ ਕੀਤੀ ਹੈ ਸਰਦਾਰ ਪ੍ਰਗਟ ਸਿੰਘ, ਸਰਦਾਰ ਜਗਜੀਤ ਸਿੰਘ ਜੀ ਨੇ, ਆਪ ਵੀ ਐਸੀ ਮਿਸਾਲਾਂ ਜਿਹੜੀਆਂ ਕਾਇਮ ਕਰੋ ਤੇ ਆਪਣੇ ਪੰਜਾਬੀ ਵੀਰਾਂ ਦੀ ਬਾਂਹ ਫੜੋ ਤਾਂ ਜੋ ਉਹ ਮੁੜ ਕੇ ਦੁਬਾਰਾ ਉੱਠ ਸਕਣ ਤੇ ਫਿਰ ਇਹ ਆਪਣੇ ਵਿੱਚ ਵਿਚਰਨ। ਸੋ ਮੈਂ ਵੀਰਾਂ ਨੂੰ ਅਪੀਲ ਕਰਦਾ ਹਾਂ ਕਿ ਜਿਹੜੇ ਵੀਰ ਸਾਡੇ ਤੋਂ ਕੋਲ ਪਹੁੰਚਦੇ ਨੇ ਜਾਂ ਸਾਡੇ ਨਾਲ ਰਾਬਤਾ ਕਰਦੇ ਨੇ, ਅਸੀਂ ਆਨੇ ਹਾਂ ਕਿ ਇਸ ਤਰੀਕੇ ਨਾਲ ਡੁੱਬੇ ਹੋਏ ਕਿਸਾਨਾਂ ਦੀ ਆਪਾਂ ਮਦਦ ਕਰੀਏ। ਜਿਹੜੇ ਘਰ ਢਹਿ ਚੁੱਕੇ ਆ ਉਹਨਾਂ ਦਾ ਦੁਬਾਰਾ ਆਪਾਂ ਰਿਪੇਅਰ ਕਰਵਾਈਏ, ਉਹਨਾਂ ਦੇ ਘਰ ਬਣਵਾ ਕੇ ਦਈਏ। ਕੁਝ ਐਦਾਂ ਹੀ ਸਾਰੇ ਮਿਲ ਜੁਲ ਕੇ ਕੰਮ ਕਰੀਏ ਜੀ।
ਮੇਰਾ ਨਾਮ ਪ੍ਰਗਟ ਸਿੰਘ, ਮੇਰਾ ਭਰਾ ਛੋਟਾ ਜਗਜੀਤ ਸਿੰਘ, ਪਿੰਡ ਸਾਡਾ ਰਿਆੜ ਆ। ਅਸੀਂ ਜ਼ਮੀਨ ਜਸਤਰਵਾਲ ਲਈ ਸੀ, ਜੋ ਕਿ ਬਲਵਿੰਦਰ ਸਿੰਘ ਪੁੱਤਰ ਸਰਦਾਰ ਨਿਰਮਲ ਸਿੰਘ, ਇਹਨਾਂ ਨੂੰ ਠੇਕੇ ਦਿੱਤੀ ਸੀ ਤੇ ਜੋ ਹੜ੍ਹ ਦੇ ਹਾਲਾਤ ਵੇਖ ਕੇ ਬਹੁਤ ਨੁਕਸਾਨ ਹੋਇਆ, ਅਸੀਂ ਇਹਨਾਂ ਨੂੰ ਆਪਣਾ ਠੇਕਾ ਜਿਹੜਾ ਛੱਡ ਦਿੱਤਾ ਇਹਨਾਂ ਦੀ ਮਦਦ ਵਾਸਤੇ।
ਹੋਰ ਵੀ ਮਦਦ ਕਰਾਂਗੇ ਜੀ।
ਹੋਰ ਵੀ ਇਹਨਾਂ ਦੀ ਮਦਦ ਜਿੰਨੀ ਹੋਈ ਕਰਾਂਗੇ। ਕਣਕ ਵੀ ਬੀਜਦੇ ਜਾਵਾਂਗੇ ਜਿੱਥੋਂ ਤੱਕ ਵੀ। ਹੋਰ ਵੀਰਾਂ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੋ ਇਲਾਕਾ ਡੁੱਬਾ, ਇਹ ਸਾਰਿਆਂ ਦੀ ਕਣਕ ਬੀਜਣ ਵਾਸਤੇ ਮਦਦ ਹੋਣੀ ਚਾਹੀਦੀ ਆ। ਸੋ ਥੋੜ੍ਹੀ ਥੋੜ੍ਹੀ ਰਲ ਕੇ ਸਾਰੇ ਆਪਾਂ ਇਹਨਾਂ ਦਾ ਸਾਥ ਦਈਏ। ਸੋ ਆਪਾਂ ਇਹਨਾਂ ਨੂੰ ਠੇਕਾ ਜਿਹੜਾ ਛੱਡਤਾ ਆ ਤੇ ਚਲੋ ਇਹ ਆਪਣੇ ਥੋੜ੍ਹੇ ਪੈਰਾਂ ਸਿਰ ਖੜ੍ਹੇ ਹੋਣ ਵਾਲੇ ਬਣਨਗੇ। ਦੋਵਾਂ ਭਰਾਵਾਂ ਨੇ ਅਸੀਂ ਇਹਨਾਂ ਨੂੰ ਆਖਿਆ ਵੀ ਤੁਸੀਂ ਕੋਈ ਗੱਲ ਨਹੀਂ। ਉਹਨਾਂ ਨੂੰ ਕਹਿੰਦੇ ਆ ਵੀ ਜਿਹਨੇ ਜਿਹਨੇ ਭਰਾਵਾਂ ਨੇ ਪੈਲੀਆਂ ਠੇਕੇ ਦਿੱਤੀਆਂ, ਸਾਰਿਆਂ ਨੂੰ ਸੰਦੇਸ਼ ਇਹ ਦਿੰਦੇ ਆ, ਜਿੰਨਾ ਹੋ ਸਕਦਾ ਸਾਰਿਆਂ ਦੀ, ਜਿੰਨਾ ਤੁਸੀਂ ਜ਼ਮੀਨਾਂ ਠੇਕੇ ਦੀ ਦਿੱਤੀਆਂ ਜਿੰਨਾ ਸਾਰਿਆਂ ਨੇ, ਉਹ ਸਾਰਿਆਂ ਦਾ ਥੋੜ੍ਹਾ ਥੋੜ੍ਹਾ ਸਹਿਯੋਗ ਜ਼ਰੂਰ ਕਰਨਾ। ਸਾਡੇ ਕੋਲ ਜਿੰਨੇ ਜੋਗੇ ਹੈਗੇ ਨੇ ਅਸੀਂ ਕਰਤਾ ਵੀ ਇਹਨਾਂ ਨੂੰ ਠੇਕਾ ਛੱਡਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਮੈਂ ਪਿੰਡ ਰਿਆੜ ਤੋਂ, ਜਿੱਥੇ ਨਾਮਧਾਰੀ ਡੇਅਰੀ ਤੇ ਵਾਰਸ ਪੰਜਾਬ ਨੇ ਕੈਂਪ ਲਾਇਆ ਹੋਇਆ ਸੀ। ਕਾਫੀ ਦਿਨਾਂ ਤੋਂ ਬਹੁਤ ਕੈਂਪਾਂ ਦੇ ਉਹਨਾਂ ਨੇ ਜਾ ਕੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਜ਼ਿਆਦਾ ਸੇਵਾ ਕੀਤੀ ਆ। ਜਿਹੜੇ ਹੜ੍ਹ ਪੀੜਤ ਸੀ ਪਰਿਵਾਰਾਂ ਨੂੰ ਉੱਥੇ ਰਾਸ਼ਨ ਪਹੁੰਚਾਇਆ ਗਿਆ।
ਔਰ ਜਿਹੜੇ ਡੰਗਰਾਂ ਦਾ, ਪਸ਼ੂਆਂ ਦਾ ਚਾਰਾ ਸੀ, ਫੀਡ ਸੀ, ਉਹ ਵੀ ਪਹੁੰਚਾਈ ਗਈ ਤੇ ਜਿਹੜੇ ਘਰਾਂ ਦੀਆਂ ਬਾਲਿਆਂ ਦੀਆਂ ਛੱਤਾਂ ਟੁੱਟੀਆਂ ਸੀ, ਉਹ ਵੀ ਉਹਨਾਂ ਨੂੰ ਤਰਪਾਲਾਂ ਵੀ ਵੰਡੀਆਂ ਗਈਆਂ। ਕਾਫੀ ਪਰਿਵਾਰਾਂ ਦੀ ਮਦਦ ਕੀਤੀ ਗਈ ਤੇ ਅੱਜ ਅਸੀਂ ਪਿੰਡ ਜਸਤਰਵਾਲ ਪਿੰਡ ਪਹੁੰਚੇ ਹਾਂ। ਸਾਡੇ ਚਾਚਾ ਜੀ, ਇਹਨਾਂ ਦੀ ਜ਼ਮੀਨ ਇੱਥੇ 13 ਕਿੱਲੇ ਸੀ, ਉਹ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਸੀ ਪਾਣੀ ਦੇ ਨਾਲ। ਤੇ ਜਿਹੜੇ ਪਰਿਵਾਰ ਨੇ ਲਈ ਸੀ ਠੇਕੇ ਤੇ ਜ਼ਮੀਨ, ਉਹਨਾਂ ਦਾ ਠੇਕਾ ਉਹਨਾਂ ਨੇ ਮਾਫ ਕਰ ਦਿੱਤਾ। ਮੈਂ ਇਹੋ ਹੀ ਅਪੀਲ ਕਰਦਾ ਵਾਂ ਕਿ ਇਸ ਤਰ੍ਹਾਂ ਹੀ ਕਿਸਾਨਾਂ ਨੇ ਜਿਹੜੇ ਵੱਧ ਚੜ੍ਹ ਕੇ ਇੱਕ ਦੂਜੇ ਦਾ, ਭਰਾਵਾਂ ਦਾ, ਆਪਣੇ ਭਰਾ ਵਾ, ਵੇਖੋ ਖੂਨ ਹੀ ਇੱਕ ਦੂਜੇ ਦਾ ਖੂਨ ਪੱਘਰਦਾ ਵਾ ਵੇਖ ਕੇ, ਉਹਨਾਂ ਦਾ ਇਸ ਤਰ੍ਹਾਂ ਦਾ ਸਾਥ ਦਿੱਤਾ ਜਾਵੇ, ਕਿਉਂਕਿ ਜਿਹੜਾ ਦੁੱਖ ਹੈ ਨਾ, ਉਹ ਘਟ ਜਾਂਦਾ। ਤੇ ਦੁੱਖ ਬਹੁਤ ਵੱਡਾ ਵਾ। 5-5 ਸਾਲ ਜਿਹੜੇ ਕਿਸਾਨ ਆ, ਉਹ ਸਾਡੇ ਪਿੱਛੇ ਚਲ ਗਏ ਆ, ਕਿਉਂਕਿ ਜਿਹੜਾ ਕਿਸੇ ਨੇ ਵਿਆਹ ਕਰਨਾ ਸੀ, ਕਿਸੇ ਨੇ ਕਰਜ਼ੇ ਚੁੱਕੇ ਸੀ, ਟਰੈਕਟਰਾਂ ਦੀਆਂ ਕਿਸ਼ਤਾਂ ਦੇਣੀਆਂ ਸੀ, ਕਈ ਇਹ ਫਸਲ ਤੋਂ ਬਹੁਤ ਕੁਝ ਉਮੀਦਾਂ ਲਾ ਕੇ ਬੈਠੇ ਸੀ, ਜਿਹੜੀਆਂ ਉਹਨਾਂ ਦੀਆਂ ਸੁਪਨੇ ਸੀ ਉਹ ਢਹਿ ਢੇਰੀ ਹੋ ਗਏ ਆ। ਸਾਡੇ ਕਿਸਾਨ ਭਰਾਵਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸੰਪਰਦਾ ਜਿਹੜੀਆਂ ਵਾ ਹੋਰ ਵੀ ਮਦਦ ਬਹੁਤ ਕਰਨ ਡੀਆਂ, ਪੰਜਾਬ ਚੋਂ ਵੱਖ-ਵੱਖ ਥਾਵਾਂ ਤੋਂ ਸੰਪਰਦਾਵਾਂ ਆਣ ਕੇ ਇੱਥੇ ਮਦਦ ਕਰਨ ਡੀਆਂ। ਸਾਡੀ ਨਾਮਧਾਰੀ ਸੰਪਰਦਾ ਸ੍ਰੀ ਭੈਣੀ ਸਾਹਿਬ ਤੋਂ ਉਹਨਾਂ ਨੇ ਵੀ 600 ਕੁਇੰਟਲ ਚਾਰ ਜਿਹੜਾ ਲਿਆ ਕੇ ਪਿੰਡਾਂ ਦੇ ਵਿੱਚ ਜਿਹੜਾ ਸੀ ਪਸ਼ੂਆਂ ਦੇ ਚਾਰੇ ਵਾਸਤੇ ਉਹਨਾਂ ਨੇ ਦਿੱਤਾ ਸੀ। ਉਹ ਧੰਨ ਧੰਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ, ਉਹਨਾਂ ਦੀ ਕਿਰਪਾ ਦੇ ਨਾਲ ਉਹਨਾਂ ਨੇ ਸਾਰੇ ਪਿੰਡਾਂ ਦੇ ਵਿੱਚ ਚਾਰ ਵੰਡਿਆ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕਾਫੀ ਦਿਨਾਂ ਤੋਂ 5000 ਜਿਹੜੇ ਪਸ਼ੂਆਂ ਦਾ ਚਾਰਾ ਸੀ ਇਹਨਾਂ ਦੀ ਟੀਮ ਵੱਲੋਂ ਵੰਡਿਆ ਗਿਆ ਵਾ। ਔਰ ਚਾਰ ਦੇ ਟਰੱਕ ਵੀ ਆਏ ਆ ਤੇ ਫੀਡ ਦੇ ਟਰੱਕ ਵੀ ਆਏ ਆ। ਪਸ਼ੂਆਂ ਦਾ ਜੋ ਵੀ ਆਇਆ ਸਮਾਨ, ਉਹ ਪਿੰਡਾਂ ਥਾਵਾਂ ਤੇ ਲਿਸਟਾਂ ਬਣਾ ਕੇ ਮੁਤਾਬਕ ਵੰਡਿਆ ਜਾ ਰਿਹਾ ਜੀ। ਤੇ ਮੈਂ ਇਹੋ ਅਪੀਲ ਕਰਦਾ ਵਾਂ ਕਿ ਸਾਰੀਆਂ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦਿੱਤਾ ਜਾਵੇ ਤੇ ਸਰਕਾਰਾਂ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਦਾ, ਕਿਸਾਨਾਂ ਦਾ ਜਿਹੜਾ ਮੁਆਵਜ਼ਾ ਵਾ, ਉਹ ਵੀ ਦਿੱਤਾ ਜਾਵੇ ਤੇ ਇਹਨਾਂ ਦੀ ਭਰਪਾਈ ਪੂਰੀ ਕੀਤੀ ਜਾਵੇ। ਧੰਨਵਾਦ ਜੀ।
हाँ सर, क्या नाम है आपका और कहाँ से आए हो, कौन सी आपकी संस्था है?
ਸਤਿ ਸ਼੍ਰੀ ਅਕਾਲ, मेरा नाम दारा सिंह मौर्य है। मैं मौर्य होप फाउंडेशन से आया हूँ और मैं वसई विरार होम्योपैथिक एसोसिएशन मौर्य चैरिटी ट्रस्ट के सहयोग से हम तीन जन मिल के यहाँ पे तलपाल, मेडिसिन्स और जो कुछ भी हमसे हो रहा है, कल हम लोग 150 क्विंटल चारा देने वाले हैं और जो भी है हम लोग अपने हिसाब से जो हमारी शक्ति है वो हम लोग बांटने वाले हैं।
क्यों इतना दर्द आता है पंजाब के?
आता है ना, पंजाब से बहुत गहरा रिश्ता भी है और लेकिन मैं मोदी वाला रिश्ता नहीं है मेरा, मेरा दिल से रिश्ता है, इंसानियत का रिश्ता है। चाहे देश में कहीं भी तकलीफ आए, मुझे उसका दर्द होता है।
अब कितने दिन यहाँ पे आप ठहरने वाले हो?
मैं परसों वापस चला जाऊंगा। मैं अपना ऑफिस बंद करके आया हूँ, परसों चला जाऊंगा।
और क्या आगे प्लानिंग है आप?
जो हमसे हो सकता है हम सहयोग करते रहेंगे।
और पब्लिक को क्या अपील करना चाहोगे?
पब्लिक को ये कहना चाहूँगा कि आपसी मतभेद भूलकर इस टाइम एक दूसरे का हाथ पकड़ने का समय है। सब लोग एक दूसरे का सहारा बने, सब लोग अपने मन की कड़वाहट मिटा दे। आज सबको एक दूसरे की ज़रूरत है, इसमें राजनीति नहीं होनी चाहिए।
ਇਹਦੇ ਵਿੱਚ ਕਿਆ ਨਾਮ ਹੈ?
ਸਰਦਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਜਸਤਰਵਾਲ। ਮੈਂ ਸਰਦਾਰ
ਤੁਸੀਂ, ਅੱਜ ਇੱਥੇ ਇਕੱਠ ਹੋਇਆ ਆ, ਵਾਰਸ ਪੰਜਾਬ ਦੀ ਟੀਮ ਤੁਹਾਡੇ ਕੋਲੇ ਪਹੁੰਚੀ।
ਹਾਂਜੀ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਰਦਾਰ ਮੇਰੇ ਕੋਲ ਇਸ ਵਾਸਤੇ ਪਹੁੰਚੇ ਸਰਦਾਰ ਪ੍ਰਗਟ ਸਿੰਘ, ਸਰਦਾਰ ਜਗਜੀਤ ਸਿੰਘ, ਜੋ ਇਹਨਾਂ ਦੀ ਪੈਲੀ ਮੈਂ ਠੇਕੇ ਤੇ ਵਾਹੁਣਾ 4-5 ਸਾਲ ਤੋਂ, ਐਰਕੀ ਪਹਾੜ ਆਉਣ ਕਰਕੇ ਫਸਲ ਨੁਕਸਾਨੀ ਗਈ, ਉਹ ਮੇਰਾ ਸਾਰਾ ਠੇਕਾ ਇਹਨਾਂ ਮਾਫ ਕਰ ਦਿੱਤਾ।
ਵਾਸਤੇ ਤੁਹਾਡੇ ਕੋਲ ਪਹੁੰਚੇ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ।
ਕੀ ਨਾਮ ਹੈ ਆਪਣਾ?
ਇਹ ਨਾਮ ਮੇਰਾ ਪ੍ਰਗਟ ਸਿੰਘ ਜਸਤਰਵਾਲ।
ਮੈਂ ਇਕੱਠ ਹੋਇਆ, ਟੀਮ ਪਹੁੰਚੀ ਹੈ।
ਟੀਮ ਪਹੁੰਚੀ ਹੈ ਭਾਈ ਅੰਮ੍ਰਿਤਸਰ ਅਕਾਲੀ ਦਲ ਪਾਰਟੀ ਵੱਲੋਂ ਤੇ ਇਹਨਾਂ ਰਿਆੜਾਂ ਤੋਂ ਇਹਨਾਂ ਭਾਈ ਪ੍ਰਗਟ ਸਿੰਘ, ਬਲਵਿੰਦਰ ਸਿੰਘ ਨੇ ਠੇਕੇ ਤੇ ਥਾਂ ਲਿਆ ਇਹਨਾਂ ਕੋਲ 9 ਕਿੱਲੇ। ਇਹਨਾਂ ਨੇ ਠੇਕਾ ਸਾਰਾ ਮਾਫ ਕਰ ਦਿੱਤਾ ਹੈ। ਤੇ ਮੈਂ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਸਾਰਿਆਂ ਨੂੰ ਕਿ ਸਾਡੀ ਕੋਈ ਨਾ ਕੋਈ ਆਣ ਕੇ ਸਾਰ ਲਓ, ਜਾਂ ਇਹਨਾਂ ਵੀਰਾਂ ਨੇ ਸਾਡੇ ਤੇ ਭਾਅ ਕੀਤਾ ਇੱਥੇ ਬਲਵਿੰਦਰ ਸਿੰਘ ਦੇ, ਤੇ ਸਾਡੀ ਬਿਜਾਈ ਦਾ ਕੋਈ ਸੋਚੋ ਤੇ ਸਾਨੂੰ ਬਿਜਾਈ ਦਾ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।